है हमारे देश में राइट टू इक्वालिटी? कोई बराबर है? नेता और आम आदमी को कानून बराबर समझता है? अमीर पैसे वाले को और गरीब आदमी को कानून बराबर समझता है? अगर आपके पास पैसा है तो आप दो लाख रुपए का वकील करते हो।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਨੌ ਦੱਸ ਰਿਹਾ, ਉਹਨੂੰ ਵੀ ਪੈਗ ਲਵਾਏ ਕਹਿੰਦੇ, ਆਪ ਵੀ ਜਹਾਜ਼ ਤੇ ਪੈਗ ਲਾਏ। ਪਹਿਲਾ ਮੁੱਖ ਮੰਤਰੀ ਹੈ, ਵੈਸੇ ਹੈ ਬਦਲਾਅ ਵੀ।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਜੇ ਗੁਆਂਢੀ ਦੇ ਖੇਤ ਵਿੱਚ ਅੱਗ ਲੱਗੇ ਤਾਂ ਡਰ ਆਪਣੀ ਫਸਲ ਨੂੰ ਵੀ ਹੁੰਦਾ ਹੈ। ਜੇ ਰਜਵਾਂ ਮੀਂਹ ਹਿਮਾਚਲ ਪ੍ਰਦੇਸ਼ ਵਿੱਚ ਪੈ ਰਿਹਾ ਹੋਵੇ ਤਾਂ ਖਤਰਾ ਪੰਜਾਬ ਵਿੱਚ ਵੀ ਹੜ੍ਹਾਂ ਦਾ ਹੋ ਹੀ ਜਾਂਦਾ ਹੈ। ਕਿ ਇੰਜ ਹੀ ਜੋ ਹਲਚਲ ਦਿੱਲੀ ਦੀ ਰਾਜਨੀਤੀ ਵਿੱਚ aam aadmi party di Politics ਵਿੱਚ ਹੋ ਰਹੀ ਹੈ, ਉਸ ਉਥਲ-ਪੁਥਲ ਦਾ ਅਸਰ ਪੰਜਾਬ 'ਤੇ ਵੀ ਪੈਣ ਦੀ ਸੰਭਾਵਨਾ ਹੈ। ਕਿਵੇਂ, ਅੱਜ ਉਸ ਬਾਰੇ ਹੀ ਜਾਣਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪੰਜ ਮਹੀਨੇ ਤੋਂ ਵੱਧ ਦਾ ਸਮਾਂ ਜੇਲ੍ਹ ਵਿੱਚ as a Chief Minister of Delhi Shriman Arvind Kejriwal ji ਕੱਟ ਕੇ ਆਏ ਹਨ ਅਤੇ ਜ਼ਮਾਨਤ ਦੇ ਬਾਹਰ ਆਉਂਦੇ ਹੀ ਉਹਨਾਂ ਨੇ ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਆਤਿਸ਼ੀ ਮਾਰਲੀਨਾ ਨੂੰ ਰਹਿੰਦੇ ਚਾਰ ਮਹੀਨਿਆਂ ਲਈ ਦਿੱਲੀ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ ਹੈ। ਹੁਣ ਕਾਰਨ, ਸਭ ਤੋਂ ਵੱਡਾ ਕਾਰਨ Arvind kejriwal ਨੂੰ ਮਿਲੀਆਂ ਜ਼ਮਾਨਤ ਦੀਆਂ ਸ਼ਰਤਾਂ ਸਨ। ਜ਼ਮਾਨਤ ਐਜ ਏ Arvind kejriwal ਤਾਂ ਮਿਲ ਗਈ, ਪਰ as a Chief Minister of Delhi Supreme Court ਨੇ ਉਹਨਾਂ ਨੂੰ ਬੰਦਸ਼ਾਂ ਲਾ ਕੇ ਇੱਕ ਤਰ੍ਹਾਂ ਜੇਲ੍ਹ ਵਿੱਚ ਹੀ ਡੱਕ ਕੇ ਰੱਖਿਆ ਹੋਇਆ ਹੈ।
ਉਹਨਾਂ ਦੀ ਹਾਲਤ ਇਹੋ ਜਿਹੀ ਕਰ ਦਿੱਤੀ ਗਈ ਸੀ, ਇੱਕ ਨਾ ਤਾਂ ਉਹ ਐਜ ਏ ਸੀ ਐਮ ਕਿਸੇ ਫਾਈਲ 'ਤੇ ਸਾਈਨ ਕਰ ਸਕਦੇ ਸਨ ਅਤੇ ਨਾ ਹੀ ਉਹ ਸੀ ਐਮ ਆਫਿਸ ਸਚਿਵਾਲਿਆ ਜਾ ਸਕਦੇ ਸਨ। ਮਜਬੂਰੀ ਵਿੱਚ ਉਹਨਾਂ ਨੂੰ ਸੀ ਐਮ ਦੀ ਪੋਸਟ ਛੱਡਣੀ ਹੀ ਪਈ। ਜੇ ਇੰਜ ਨਾ ਕਰਦੇ ਤਾਂ ਦੋਸਤੋ, ਚਾਰ ਮਹੀਨੇ ਬਾਅਦ ਜਦੋਂ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਹਨ, ਉਦੋਂ ਤੱਕ ਦਿੱਲੀ ਐਡਮਿਨਿਸਟ੍ਰੇਸ਼ਨ ਅਤੇ Arvind kejriwal ਦੀ ਪਾਰਟੀ aam aadmi party ਦੋਹਾਂ ਦੀ ਛਵੀ ਅਤੇ ਦੋਹਾਂ ਦਾ ਭੱਠਾ ਬਹਿ ਜਾਣਾ ਸੀ। ਸੋ ਦੋਸਤੋ, ਦਿੱਲੀ ਦਾ ਸੀ ਐਮ ਬਦਲਣਾ ਹੀ ਪਿਆ। ਹੁਣ ਅੱਗੇ ਕੀ ਕੇਜਰੀਵਾਲ, ਉਸ ਦਾ ਭਵਿੱਖ ਕੀ? ਕਿਉਂਕਿ ਈਡੀ ਦੇ ਮਾਮਲੇ, ਸ਼ਰਾਬ ਘੁਟਾਲੇ ਦੇ ਕੇਸ, ਇਹ ਤਾਂ ਲੰਮੇ ਚੱਲਣਗੇ। ਹੁਣ ਉਹ ਜ਼ਮਾਨਤ ਤੇ ਬਾਹਰ ਹਨ। ਦਿੱਲੀ ਦੇ ਮੁੱਖ ਮੰਤਰੀ ਦੇ ਦਾਅਵੇ ਲਈ ਹੁਣ ਉਹ ਚਾਰ ਮਹੀਨੇ ਬਾਅਦ ਫੇਰ, ਜੀ ਹਾਂ, ਚਾਰ ਮਹੀਨੇ ਬਾਅਦ ਫੇਰ ਚੋਣਾਂ ਵਿੱਚ ਚੀਫ ਮਿਨਿਸਟਰ ਦਾ ਚਿਹਰਾ ਬਣ ਕੇ ਉਤਰਨਗੇ। ਇਸ ਦੀ ਘੋਸ਼ਣਾ ਉਹਨਾਂ ਨੇ ਕਰ ਦਿੱਤੀ ਹੈ। ਅਦਾਲਤਾਂ ਪਾਉਂਦੀਆਂ ਰਹਿਣ ਦੁਹਾਈ, ਉਹ ਇਹ ਕਹਿਣਗੇ ਕਿ ਜਨਤਾ ਦਾ ਫਤਵਾ ਹੈ, ਚੋਣਾਂ ਜਿੱਤਣ ਤੇ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਓ। ਇਸ ਦਾ ਫੈਸਲਾ ਤਾਂ ਦੋਸਤੋ ਚਾਰ ਮਹੀਨੇ ਬਾਅਦ ਹੋਣਾ ਹੈ। ਕੁਝ ਵੀ ਹੋ ਸਕਦਾ ਹੈ। ਜੇ ਦਿੱਲੀ ਦਾ ਮੁਸਲਿਮ ਵੋਟਰ ਅਤੇ ਦਲਿਤ ਵੋਟਰ ਵਾਪਸ ਕਾਂਗਰਸ ਵੱਲ ਸ਼ਿਫਟ ਹੋ ਗਿਆ, ਜਿਵੇਂ ਪਿੱਛੇ ਜਿਹੇ ਐਮ ਸੀ ਡੀਆਂ ਚੋਣਾਂ ਵੇਲੇ ਹੁੰਦਾ ਦਿਖਿਆ, ਤਾਂ ਆਮ ਆਦਮੀ ਪਾਰਟੀ ਨੂੰ ਦਿੱਲੀ ਵਿੱਚ ਹੱਥਾਂ ਪੈਰਾਂ ਦੀ ਪੈ ਜਾਵੇਗੀ। ਫਿਰ ਜਾਂ ਤਾਂ ਕਾਂਗਰਸ ਦੇ ਰਹਿਮੋ ਕਰਮ ਤੇ ਸਰਕਾਰ ਬਣੇਗੀ ਜਾਂ ਫਿਰ ਜਾਂ ਫਿਰ ਦੋਸਤੋ ਭਾਜਪਾ ਉਹ ਦਿੱਲੀ ਵਿੱਚ ਕਮਬੈਕ ਕਰ ਸਕਦੀ ਹੈ।
पचास साठ बच्चे बैठे हैं, हुड़दंग मचा रहे हैं।
ਦੋਸਤੋ, ਜੇ ਆਮ ਆਦਮੀ ਪਾਰਟੀ ਦਿੱਲੀ ਵਿੱਚ ਹਾਰ ਜਾਂਦੀ ਹੈ ਤਾਂ ਇਸ ਦਾ ਸਿੱਧਾ ਅਸਰ punjab di Politics ਅਤੇ ਪੰਜਾਬ ਸਰਕਾਰ ਦੇ ਉੱਪਰ ਪਵੇਗਾ। ਭਗਵੰਤ ਮਾਨ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹ ਟੀਚਰਾਂ ਤਾਂ ਵਿਰੋਧੀਆਂ ਨੂੰ ਚੰਗੀਆਂ ਕਰ ਲੈਂਦੇ ਹਨ, ਪਰ ਰਾਜਨੀਤੀ ਉਹ ਬਸ ਉਹ ਬਸ ਥੋੜ੍ਹਾ ਹੋਰ ਝੁੱਕ ਕੇ ਕੇਜਰੀਵਾਲ, ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੀ ਹਨ, ਉਹਨਾਂ ਪ੍ਰਤੀ ਵਫਾਦਾਰੀ ਦਿਖਾਉਣ ਦੀ ਕੋਸ਼ਿਸ਼ ਕਰਨਗੇ ਉਸ ਵੇਲੇ, ਜੋ ਕਾਮਯਾਬ ਨਹੀਂ ਹੋਵੇਗੀ। ਆਮ ਆਦਮੀ ਪਾਰਟੀ ਵਿੱਚ ਕਿਸੇ ਦਾ ਵੀ ਕੱਦ Arvind kejriwal ਦੇ ਬਰਾਬਰ ਕਿਵੇਂ ਹੋ ਸਕਦਾ ਹੈ ਦੋਸਤੋ? ਹਰਿਆਣਾ ਵਿੱਚ ਆਮ ਆਦਮੀ ਪਾਰਟੀ ਕੁਝ ਕਰ ਨਹੀਂ ਸਕੇਗੀ। ਇੰਜ ਪੰਜਾਬ ਦਾ ਸੀ ਐਮ ਹੋਣਾ ਉਸ ਵੇਲੇ ਇੱਕ ਬਹੁਤ ਵੱਡੀ ਗੱਲ ਹੋ ਜਾਵੇਗੀ। ਭਗਵੰਤ ਮਾਨ ਦਾ ਕੱਦ ਉਹ ਛੋਟਾ ਕਰ ਦਿੱਤਾ ਜਾਵੇਗਾ ਮੀਡੀਆ ਰਾਹੀਂ। ਹੋ ਸਕਦਾ ਹੈ ਮੀਡੀਆ ਰਾਹੀਂ ਪ੍ਰੋਪੋਗੰਡਾ ਕਰਕੇ ਕੁਝ ਅਜਿਹਾ ਕਰ ਦਿੱਤਾ ਜਾਵੇ ਕਿ ਪੰਜਾਬ ਵਿੱਚ ਪਾਰਟੀ ਦੇ ਨੇਤਾ ਚੇਂਜ ਦਾ ਲੀਡਰਸ਼ਿਪ ਇਹ ਰੱਟ ਲਾਉਣ ਲੱਗ ਜਾਣ। ਇਸ ਦੀ ਸ਼ੁਰੂਆਤ ਹੁੰਦੀ ਦੋਸਤੋ ਦਿਖ ਹੀ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਉਹ ਦਿੱਲੀ ਦੇ ਅਪੋਲੋ ਹਸਪਤਾਲ ਵਿੱਚ ਪਿੱਛੇ ਜਿਹੇ ਤਬੀਅਤ ਖਰਾਬ ਹੋਣ ਕਰਕੇ ਭਰਤੀ ਹੋਏ ਸਨ। ਉਸ ਸੰਬੰਧੀ ਅਫਵਾਹ ਚੱਲੀ। ਅਫਵਾਹ ਹੈ ਜਾਂ ਸੱਚ ਪਤਾ ਨਹੀਂ ਕੀ ਕਿਹਾ ਜਾ ਸਕਦਾ ਹੈ, ਪਰ ਕਿਹਾ ਗਿਆ ਕਿ ਉਹ ਟੱਲੀ ਹੋ ਕੇ ਡਿੱਗ ਪਏ ਹਨ। ਉਹਨਾਂ ਦੀ ਛਵੀ ਧੂਮਲ ਕਰਨ ਵੱਲ ਇਹ ਪਹਿਲਾ ਕਦਮ, ਪਹਿਲੀ ਸਾਜ਼ਿਸ਼ ਲੱਗਦੀ ਹੈ ਦੋਸਤੋ। ਇਸ ਪਿੱਛੇ ਵੀ ਕਾਰਨ ਹੈ। Arvind kejriwal, ਇਸ ਵਾਰ ਉਹਨਾਂ ਨੂੰ ਵੀ ਸ਼ੱਕ ਹੈ ਕਿ ਦਿੱਲੀ ਵਿੱਚ ਉਹਨਾਂ ਖਿਲਾਫ ਐਂਟੀ ਇਨਕੰਬੈਂਸੀ ਹੋ ਸਕਦੀ ਹੈ। ਜੇਲ੍ਹ ਜਾਣਾ, ਪੰਜ ਪੰਜ ਮਹੀਨੇ ਅਦਾਲਤਾਂ ਦਾ ਜ਼ਮਾਨਤ ਨਾ ਦੇਣਾ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਸਾਲ ਬਾਅਦ ਉਹ ਜ਼ਮਾਨਤ ਦੇ ਬਾਹਰ ਆਏ। ਕੁਝ ਪਰਸੈਂਟ ਲੋਕ ਤਾਂ ਦਿੱਲੀ ਦੇ ਸ਼ੱਕੀ ਹੋ ਹੀ ਗਏ ਹਨ ਕਿ ਦਾਲ ਵਿੱਚ ਬਹੁਤ ਕੁਝ ਕਾਲਾ ਹੈ। ਬਿਨਾਂ ਠੋਸ ਸਬੂਤਾਂ ਦੇ ਅਦਾਲਤਾਂ ਕਿਵੇਂ ਸਟੇਟ ਦੇ ਸੀ ਐਮ ਜਾਂ ਡਿਪਟੀ ਸੀ ਐਮ ਨੂੰ ਪੰਜ ਪੰਜ ਮਹੀਨੇ ਜਾਂ ਸਾਲ ਸਾਲ ਅੰਦਰ ਡੱਕ ਸਕਦੀਆਂ ਹਨ?
ਜਦੋਂ ਕਿ ਉਹਨਾਂ ਨੇ ਉਹਨਾਂ ਨੇ ਭਾਰਤ ਦੇ ਸਭ ਤੋਂ ਮਹਿੰਗੇ ਅਤੇ ਸਫਲ ਵਕੀਲ ਮੰਨੇ ਜਾਂਦੇ ਜੋ ਵਕੀਲ ਹਨ, ਉਹ ਹਾਇਰ ਕੀਤੇ ਹੋਏ ਹਨ ਇਹਨਾਂ ਕੇਸਾਂ ਲਈ। ਲੋਕ ਸਭਾ ਚੋਣਾਂ ਵੇਲੇ ਕਾਂਗਰਸ ਦੀ ਪੰਜਾਬ ਵਿੱਚ ਸਫਲਤਾ ਦੋਸਤੋ ਆਮ ਆਦਮੀ ਪਾਰਟੀ ਦੀ ਢਹਿੰਦੀ ਕਲਾ ਵੱਲ ਇਸ਼ਾਰਾ ਕਰਦੀ ਹੈ। ਇਹ ਬਹੁਤ ਹੱਦ ਤੱਕ ਲੋਕਾਂ ਵਿੱਚ ਆਮ ਆਦਮੀ ਪਾਰਟੀ ਦੀ ਅਪਰਵਾਨਗੀ ਦਾ ਵੀ ਇਸ਼ਾਰਾ ਹੈ। ਦਿੱਲੀ ਦੇ ਮੁੱਖ ਮੰਤਰੀ ਦੀ ਗੱਦੀ ਹੁਣ ਖੁੱਸਦੀ ਨਜ਼ਰ ਆ ਰਹੀ ਹੈ Arvind kejriwal ਨੂੰ। ਫੇਰ ਫੇਰ ਉਹ ਬਸ ਸਿਰਫ ਆਮ ਆਦਮੀ ਪਾਰਟੀ ਦੇ ਸੁਪਰੀਮੋ, ਬਸ ਉਹ ਇੱਕ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੀ ਬਣ ਕੇ ਰਹਿ ਜਾਣਗੇ। ਇੰਜ ਉਹਨਾਂ ਦੀ ਮੀਡੀਆ ਅਟੈਂਸ਼ਨ ਵੀ ਘੱਟ ਜਾਵੇਗੀ। ਮੀਡੀਆ ਵਿੱਚ ਦੋਸਤੋ ਚਰਚਾ ਬੱਲੇ ਬੱਲੇ ਹਰਿਆਣਾ ਦੇ ਇਲੈਕਸ਼ਨਾਂ ਤੱਕ ਹੀ ਹੈ ਅਤੇ ਉਸ ਤੋਂ ਬਾਅਦ ਦਿੱਲੀ ਇਲੈਕਸ਼ਨਾਂ ਤੱਕ ਹੀ ਰਹੇਗੀ। ਉਸ ਤੋਂ ਬਾਅਦ ਗਮ ਦੀ ਸ਼ਾਮ, ਹਨੇਰੀ ਰਾਤ ਵਰਗੇ ਹਾਲਾਤ ਬਣਦੇ ਨਜ਼ਰ ਆ ਰਹੇ ਹਨ। ਦੋਸਤੋ, ਮੰਨੋ ਨਾ ਮੰਨੋ, ਪਰ ਇਸ ਦਾ ਪੰਜਾਬ ਤੇ ਸਿੱਧਾ ਅਸਰ ਪਵੇਗਾ। ਸਭ ਤੋਂ ਵੱਡਾ ਅਸਰ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਕੱਦ ਛੋਟਾ ਕੀਤਾ ਜਾਵੇਗਾ। ਦੋਸਤੋ, ਉਹ ਜਿੰਨਾ ਮਰਜ਼ੀ ਝੁਕ ਝੁਕ ਕੇ ਆਪ ਸੁਪਰੀਮੋ Arvind kejriwal ਦੇ ਪੈਰੀ ਹੱਥ ਲਾਈ ਜਾਣ, ਪਰ ਜੋ ਰਿਕਾਰਡ Arvind kejriwal ਦਾ ਹੁਣ ਤੱਕ ਦਾ ਹੈ, ਉਸ ਮੁਤਾਬਕ ਉਹਨਾਂ ਨੇ ਐਡਮਿਰਲ ਰਾਮਦਾਸ, ਕਿਰਨ ਬੇਦੀ, ਪਿਓ ਪੁੱਤ ਸੁਪਰੀਮ ਕੋਰਟ ਦੇ ਵਕੀਲ ਭੂਸ਼ਣ ਕੁਮਾਰ ਵਿਸ਼ਵਾਸ ਵਰਗਿਆਂ ਦਾ ਜੋ ਹਸ਼ਰ ਆਮ ਆਦਮੀ ਪਾਰਟੀ ਵਿੱਚ ਉਹਨਾਂ ਨੇ ਕੀਤਾ ਹੈ, ਉਹੀ ਹਸ਼ਰ ਲੱਗਦਾ ਹੈ ਕਿ ਭਵਿੱਖ ਵਿੱਚ ਭਗਵੰਤ ਮਾਨ ਜੀ ਦਾ ਵੀ ਹੋਵੇਗਾ। ਹਾਲਾਤ ਇਹੋ ਜਿਹੇ ਬਣਾ ਹੀ ਦਿੱਤੇ ਜਾਣਗੇ। ਦੋਸਤੋ, ਕੇਜਰੀਵਾਲ ਦਾ ਆਪਣੇ ਖਾਸਮ ਖਾਸ ਮੰਨੇ ਜਾਂਦੇ ਮਨੀਸ਼ ਸਿਸੋਦੀਆ, ਜੋ ਉਹਨਾਂ ਦੇ ਪਰਮ ਮਿੱਤਰ ਮੰਨੇ ਜਾਂਦੇ ਹਨ, ਉਹਨਾਂ ਤੇ ਭਰੋਸਾ ਕਰਦੇ ਨਹੀਂ ਨਜ਼ਰ ਆਉਂਦੇ, ਤਾਂ ਫਿਰ ਭਗਵੰਤ ਮਾਨ ਉਹ ਤਾਂ ਚੀਜ਼ ਹੀ ਕੀ ਹਨ? ਥੋੜ੍ਹਾ ਹੋਰ ਸਪਸ਼ਟ ਕਰਦੇ ਹਾਂ ਦੋਸਤੋ। ਦਿੱਲੀ ਦਾ ਨਵਾਂ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਬਣਾਇਆ ਜਾ ਸਕਦਾ ਸੀ। ਬਥੇਰਾ ਤਜਰਬਾ ਸੀ ਉਹਨਾਂ ਨੂੰ, ਕਿਉਂਕਿ ਉਹ ਕਿਉਂਕਿ ਉਹ ਦਿੱਲੀ ਦੇ ਡਿਪਟੀ ਸੀਐਮ ਵਜੋਂ ਕੰਮਕਾਜ ਕਰ ਚੁੱਕੇ ਸਨ। ਅਦਾਲਤਾਂ ਨੇ ਜ਼ਮਾਨਤ ਵੇਲੇ ਕੇਜਰੀਵਾਲ ਵਾਂਗ ਉਹਨਾਂ 'ਤੇ ਕੋਈ ਸ਼ਰਤ ਵੀ ਨਹੀਂ ਲਗਾਈ ਸੀ। ਇੰਜ ਉਹ ਮੁੱਖ ਮੰਤਰੀ ਬਣ ਕੇ ਦਿੱਲੀ ਦਾ ਕੰਮਕਾਜ ਚਲਾ ਸਕਦੇ ਸਨ। ਉਹ ਸੀਐਮ ਬਣਨ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਸਨ, ਪਰ ਨਹੀਂ, ਸਿਸੋਦੀਆ ਨਹੀਂ। ਕਾਰਨ ਕਾਰਨ ਡਰ ਸ਼ੱਕ, ਕਾਰਨ ਡਰ ਸ਼ੱਕ। ਉਹ ਕੇਜਰੀਵਾਲ ਤੋਂ ਬਿਹਤਰ ਮੁੱਖ ਮੰਤਰੀ ਸਾਬਤ ਹੋ ਸਕਦੇ ਸਨ। ਪਾਰਟੀ ਦੇ ਪਕੜ ਉਹਨਾਂ ਦੀ ਮਜ਼ਬੂਤ ਹੋ ਸਕਦੀ ਸੀ, ਕਿਉਂਕਿ ਜਿਸ ਦੇ ਹੱਥ ਸੱਤਾ ਹੁੰਦੀ ਹੈ ਦੋਸਤੋ, ਉਸ ਦੇ ਮਗਰ ਹੀ, ਉਸ ਦੇ ਅੱਗੇ ਪਿੱਛੇ ਹੀ ਸਾਰੇ ਘੁੰਮਦੇ ਹਨ। ਦੋਸਤੋ, ਉਹ ਰਿਮੋਟ ਕੰਟਰੋਲ ਨਾਲ ਮਨੀਸ਼ ਸਿਸੋਦੀਆ ਨੂੰ ਚਲਾ ਨਹੀਂ ਸਕਦੇ ਸਨ। ਇਸੇ ਲਈ ਉਹਨਾਂ ਨੇ ਆਤਿਸ਼ੀ ਮਾਰਲੇਨਾ ਨੂੰ ਰਿਮੋਟ ਕੰਟਰੋਲ ਵਾਲੀ ਮੁੱਖ ਮੰਤਰੀ ਬਣਾਇਆ ਹੈ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਭਗਵੰਤ ਮਾਨ ਕੀ ਉਹ ਮਨੀਸ਼ ਸਿਸੋਦੀਆ ਤੋਂ ਵੀ ਵੱਧ ਕਲੋਜ਼ ਹਨ Arvind kejriwal ਦੇ? ਭਗਵੰਤ ਮਾਨ ਜੇ ਉਹ ਆਮ ਆਦਮੀ ਪਾਰਟੀ ਦੇ ਇਕਲੌਤੇ ਸੀਐਮ ਰਹਿ ਜਾਂਦੇ ਹਨ ਭਵਿੱਖ ਵਿੱਚ, ਤਾਂ ਭਗਵੰਤ ਮਾਨ ਜੀ ਦਾ ਕੱਦ ਖੁਦ ਬਾ ਖੁਦ ਕੇਜਰੀਵਾਲ ਤੋਂ ਵੱਡਾ ਹੋ ਜਾਂਦਾ ਹੈ।
ਸੋ ਦੋਸਤੋ, ਜੇ ਚਾਰ ਮਹੀਨੇ ਬਾਅਦ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਨਹੀਂ ਹੁੰਦੀ ਤਾਂ ਭਗਵੰਤ ਮਾਨ ਉਹਨਾਂ ਨੂੰ ਤੁਸੀਂ ਆਪ ਹੀ ਅੰਦਾਜ਼ਾ ਲਾਓ, ਉਹਨਾਂ ਦੀ ਛਵੀ ਨੂੰ ਦੋਸਤੋ ਡੈਂਟ ਲਾਉਣੇ ਸ਼ੁਰੂ ਕਰ ਹੀ ਦਿੱਤੇ ਗਏ ਹਨ। ਅੱਗੇ ਵੀ ਮੀਡੀਆ ਵਿੱਚ ਬਹੁਤ ਕੁਝ ਅਜਿਹਾ ਚੱਲਦਾ ਹੀ ਰਹੇਗਾ, ਤੁਸੀਂ ਨੋਟ ਕਰਦੇ ਰਹੀਓ। ਭਗਵੰਤ ਮਾਨ ਤੋਂ ਸਰਕਾਰ ਪੰਜਾਬ ਸੰਭਾਲਿਆ ਨਹੀਂ ਜਾ ਰਿਹਾ, ਇਹ ਪਰਸੈਪਸ਼ਨ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਅੱਗੇ ਇਸ ਨੂੰ ਵਧਾਇਆ ਜਾਵੇਗਾ ਜੇ ਦਿੱਲੀ ਵਿੱਚ Arvind kejriwal ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਨਹੀਂ ਹੁੰਦੀ। ਦੋਸਤੋ, ਇਸ ਵਿੱਚ ਵਿਰੋਧੀਆਂ ਦੀ ਭੂਮਿਕਾ ਘੱਟ ਅਤੇ ਆਪਣਿਆਂ ਦੀ ਜ਼ਿੰਮੇਵਾਰੀ ਜ਼ਿਆਦਾ ਹੋਵੇਗੀ। ਦੋਸਤੋ, ਅੱਜ ਅਕਾਲੀ ਦਲ ਦੇ ਬਿਕਰਮ ਮਜੀਠੀਆ ਉਹਨਾਂ ਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਉਹਨਾਂ ਦੇ ਸ਼ਰਾਬੀ ਹੋ ਕੇ ਟੱਲੀ ਹੋ ਕੇ ਡਿੱਗ ਜਾਣ ਦੇ ਉੱਪਰ ਬਿਆਨਬਾਜ਼ੀ ਕੀਤੀ ਹੈ। ਕੱਲ੍ਹ ਨੂੰ ਕਾਂਗਰਸ ਦੇ ਐਮਐਲਏ, ਭਾਜਪਾ ਦੇ ਨੇਤਾ ਉਹ ਵੀ ਤਾਂ ਹਮਲਾਵਰ ਹੋਣਗੇ। ਮੁੱਦੇ ਅਤੇ ਮੀਡੀਆ ਹਾਈਪ ਉਹਨਾਂ ਨੂੰ ਭਗਵੰਤ ਮਾਨ ਦੇ ਆਪਣੇ ਹੀ ਆਪਣੇ ਹੀ ਪਾਰਟੀ ਵਾਲੇ ਦੇ ਦੇਣਗੇ। ਦੋਸਤੋ, ਤੁਹਾਡਾ ਕੀ ਖਿਆਲ ਹੈ? ਤੁਸੀਂ ਕਮੈਂਟ ਕਰ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
है हमारे देश में राइट टू इक्वालिटी? कोई बराबर है? नेता और आम आदमी को कानून बराबर समझता है? अमीर पैसे वाले को और गरीब आदमी को कानून बराबर समझता है? अगर आपके पास पैसा है तो आप दो लाख रुपए का वकील करते हो।
ਇੰਨਾ ਸੀਕ੍ਰੇਟ ਕਿਉਂ ਰੱਖਿਆ ਜਾ ਰਿਹਾ? ਔਰ fact of the matter is, ਕੱਲ ਹੋਇਆ ਕੀ, ਜੇ ਤਾਂ ਚੀਫ ਮਿਨਿਸਟਰ ਸਾਹਿਬ, ਉਹਨਾਂ ਦੀ ਮੀਡੀਆ ਟੀਮ ਜਿਵੇਂ ਹਰ ਚੀਜ਼ ਨੂੰ ਬੜੇ ਮਿੰਟੋ ਸਕਿੰਟਾਂ ਨਾਲ ਸ਼ੇਅਰ ਕਰਦੇ ਆ ਕਿ ਉਹ ਇੰਨੇ ਵਜੇ ਉੱਠੇ ਜੀ, ਇੰਨੇ ਵਜੇ ਬਾਥਰੂਮ ਗਏ ਜੀ, ਇੰਨੇ ਵਜੇ ਬਾਹਰ ਆ ਗਏ ਜੀ, ਇੰਨੇ ਵਜੇ ਰੋਟੀ ਖਾਧੀ ਜੀ, ਇੰਨੇ ਵਜੇ ਆ ਹੋਇਆ, ਜੇ ਸਾਰਾ ਕੁਝ ਸ਼ੇਅਰ ਕਰਦੇ ਜਾਂਦੇ ਤੇ ਸ਼ਾਇਦ ਮੈਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਣੀ ਸੀ। ਚੀਫ ਮਿਨਿਸਟਰ ਸਾਹਿਬ ਦਾ ਇੱਕ ਦਿਨ ਦਾ ਪਹਿਲਾਂ ਜਿਹੜਾ ਨਿਊਜ਼ ਅਠਾਰਾਂ ਚੈਨਲ ਹੈ, ਜਿਹੜਾ ਕਾਫੀ ਚਿੰਤਿਤ ਰਹਿੰਦਾ ਮੁੱਖ ਮੰਤਰੀ ਸਾਹਿਬ ਬਾਰੇ ਔਰ ਮੁੱਖ ਮੰਤਰੀ ਸਾਹਿਬ ਦੀ ਹਰ ਮੂਵਮੈਂਟ ਨੂੰ ਬੜੀ ਬਰੀਕੀ ਨਾਲ ਵਿਖਾਉਂਦਾ, ਪਤਾ ਨਹੀਂ ਕੱਲ ਦੁਪਹਿਰ ਦਾ ਕੀ ਸੱਪ ਸੁੰਘ ਗਿਆ, ਦੱਸ ਹੀ ਨਹੀਂ ਰਿਹਾ ਕੁਛ ਉਹਨਾਂ ਬਾਰੇ। ਔਰ ਮੈਨੂੰ ਤਾਂ ਚਿੰਤਾ ਹੋਈ ਕਿ ਇਹ why is this top secret? Chief minister ਸਾਹਿਬ ਨੇ ਇੱਕ ਦਿਨ ਪਹਿਲਾਂ ਜੋ ਪੰਜਾਬ 'ਚ ਹੈਲਥ ਦੇ ਹਾਲਾਤ ਨੇ ਔਰ ਜੋ ਪੰਜਾਬ 'ਚ ਐਜੂਕੇਸ਼ਨ ਦੇ ਹਾਲਾਤ ਨੇ, ਉਹਦੇ ਬਾਰੇ ਮੇਰੇ ਤੋਂ ਬਿਹਤਰ ਉਹਨਾਂ ਨੇ ਉਸ ਨੂੰ ਡਿਸਕ੍ਰਾਈਬ ਕੀਤਾ ਔਰ ਇਹ ਗੱਲ ਆਪ ਮੰਨੀ ਹੈ ਕਿ ਸਰਕਾਰੀ ਸਕੂਲ 'ਚ ਕੋਈ ਜਾ ਕੇ ਰਾਜੀ ਨਹੀਂ। ਜੇ ਜਾਂਦਾ ਤੇ ਉਹ ਇਸ ਸੋਚ ਨਾਲ ਜਾਂਦਾ ਕਿ ਭਾਈ ਛੁੱਟੀ ਕਿਵੇਂ ਮਾਰਨੀ ਆ।
ਕਿਉਂਕਿ ਉਹਨੂੰ ਲੱਗਦਾ ਕਿ ਸ਼ਾਇਦ ਉੱਥੇ ਪੜ੍ਹਾਈ ਨਹੀਂ ਹੋ ਰਹੀ। ਕਿ ਉਹਨੇ ਜਿਸ ਤਰੀਕੇ ਨਾਲ ਚੀਫ ਮਿਨਿਸਟਰ ਸਾਹਿਬ ਨੇ ਸਰਕਾਰੀ ਸਕੂਲਾਂ ਨੂੰ ਪੇਸ਼ ਕੀਤਾ, ਪਹਿਲਾਂ ਤਾਂ ਮੈਂ ਇਹਦਾ ਇਹਨੂੰ ਸਮਝਦਾ, ਆਈ ਕੰਡੈਮ it. ਕੀ ਸੀ ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ, ਜਹਾਜ਼ ਤੇ ਕਿੰਨਾ ਦਾ ਓਐਸਡੀ ਨਾਲ ਸੀ ਸੁਖਬੀਰ, ਮੈਂ ਤੁਹਾਨੂੰ ਹੁਣ ਨਾਂ ਦੱਸ ਰਿਹਾ, ਉਹਨੂੰ ਵੀ ਪੈਗ ਲਵਾਏ ਕਹਿੰਦੇ, ਆਪ ਵੀ ਜਹਾਜ਼ ਤੇ ਪੈਗ ਲਾਏ। ਪਹਿਲਾ ਮੁੱਖ ਮੰਤਰੀ ਆ, ਵੈਸੇ ਹੈ ਬਦਲਾਅ ਵੀ। ਇਹ ਐਡਾ ਮਤਲਬ ਭੁੱਖ ਖਿਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ 'ਚ ਲਾਉਣੇ ਸ਼ੁਰੂ ਕਰਦੇ ਨੇ। ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀ ਆ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ। ਚਲੋ ਹਰੇਕ ਦੀ ਆਪ ਦੀ ਆਦਤ ਹੈ, ਕੀ ਕਰ ਸਕਦੇ ਆ। ਮਗਰ ਕੱਲ ਹੋਇਆ ਕੀ ਹੈ ਕਿ ਕੱਲ ਪੈਗ ਜਹਾਜ਼ 'ਚ ਲੱਗੇ, ਜਿਸ ਵਿੱਚ is not allowed, ਇੱਕ ਇਲੀਗਲ ਕੰਮ ਹੋਇਆ। ਫਿਰ ਇਹ ਉੱਤਰਦੇ ਸਾਰ ਗੱਡੀ ਤੇ ਜਹਾਜ਼ ਦੇ ਵਿੱਚ ਜਿਹੜੀ ਟਾਰਮੈਕ ਕਹਿੰਦੇ ਜਿਹਨੂੰ ਅਸੀਂ, ਜਿੱਥੇ ਜਹਾਜ਼ ਖਲੋਂਦਾ, ਉੱਥੇ ਡਿੱਗੇ ਨੇ ਔਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਉਠਾ ਕੇ ਗੱਡੀ 'ਚ ਬਿਠਾ ਲਿਆ। ਫਿਰ ਇਹਨਾਂ ਨੂੰ ਲੈ ਕੇ ਘਰੇ ਗਏ। ਉੱਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ, ਕੋਈ ਕਹਿੰਦਾ ਗਲੂਕੋਸ ਲੱਗਿਆ ਨਹੀਂ ਹੋਇਆ, ਮਗਰ ਆਬਵੀਅਸਲੀ ਰਗੜੇ ਰੁਗੜੇ ਲੱਗੇ ਸੀ। ਤੇ ਇੱਕਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ 'ਚ ਇਲਾਜ ਹੋ ਜਾਂਦਾ, ਜਿਹਦਾ ਇੰਨਾ ਜ਼ਿਕਰ ਕਰਦੇ ਆ। ਪਤਾ ਨਹੀਂ ਕਿੰਨੇ ਖੋਲ੍ਹੇ ਆ, ਸੱਤ ਸੌ ਕਹਿੰਦੇ ਕਰੋੜਾਂ ਦਾ ਇਲਾਜ ਕੀਤਾ। ਬਲਬੀਰ ਸਿੰਘ ਹੋਰੀ ਤੁਹਾਡੇ ਇੱਥੋਂ ਪਟਿਆਲੇ ਦੇ ਵਜ਼ੀਰ ਆ, ਰੋਜ਼ ਹੀ ਦੱਸਦੇ ਆ ਤੇ ਫੋਨ ਕਰ ਦਿੰਦੇ, ਆਮ ਆਦਮੀ ਕਲੀਨਿਕ ਵਾਲਾ ਇਲਾਜ ਕਰਦਾ। ਮਗਰ ਬਿਮਾਰੀ ਐਡੀ ਗੰਭੀਰ ਸੀ ਕਿ ਇਹ ਡਾਕਟਰ ਨੇ ਤਾਂ ਬਾਹਰ ਆ ਕੇ ਦੱਸ ਦੇਣਾ ਸੀਗਾ ਕਿ ਸੀਐਮ ਸਾਹਿਬ ਨੂੰ ਹੋਇਆ ਜ਼ਿਆਦਾ ਕੁਝ ਨਹੀਂ, ਵੱਧ ਖਾਧੀ ਪੀਤੀ ਚ ਡਿੱਗ ਗਏ, ਉਹਦਾ ਰੌਲਾ ਪੈ ਜਾਣਾ ਸੀ। ਤੇ ਆਪ ਹੀ ਹੈਲਥ ਪ੍ਰਣਾਲੀ ਦਾ ਵੀ ਪੋਲ ਖੋਲਤੀ ਕਿ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਚਾਰਟਰ ਜਹਾਜ਼ ਤੇ। ਤੁਸੀਂ ਵੇਖੋ ਪੰਜਾਬ ਦਾ ਪੈਸਾ ਕਾਹਦੇ ਲਈ ਖਰਚ ਹੋ ਰਿਹਾ ਹੈ।